ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਜੀ ਦਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੋਧ ਸਿੰਘ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਨੂੰ ਕੋਟ ਕੋਟ ਪ੍ਰਣਾਮ। ਸਾਧ ਸੰਗਤ ਜੀ, ਵਾਹਿਗੁਰੂ ਆਪ ਜੀ ਨੂੰ ਚੜ੍ਹਦੀਆਂ ਕਲਾਂ ਬਖਸ਼ਣ, ਆਪ ਸਭ ਜੀ ਦੀਆਂ ਸਾਰੀਆਂ ਅਰਦਾਸਾਂ ਬੇਨਤੀਆਂ ਪੂਰੀਆਂ ਕਰਨ। ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਕਿ ਜਦੋਂ ਆਪਣਾ ਕੋਈ ਵੀ ਕੰਮ ਅੜ ਜਾਵੇ ਤਾਂ ਪੰਜ ਨਿਹੰਗ ਸਿੰਘ ਬੁਲਾ ਕੇ ਉਹਨਾਂ ਤੋਂ ਅਰਦਾਸ ਬੇਨਤੀ ਲਗਾ ਦਈਏ ਤਾਂ ਕਿਵੇਂ ਆਪਣੇ ਸਾਰੇ ਅਟਕੇ ਹੋਏ ਕਾਰਜ ਰਾਸ ਹੋ ਜਾਂਦੇ ਹਨ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਸਾਧ ਸੰਗਤ ਜੀ, ਜਦੋਂ ਆਪਣਾ ਕੋਈ ਵੀ ਕੰਮ ਅੜ ਜਾਵੇ ਤਾਂ ਬਿਲਕੁਲ ਵੀ ਘਬਰਾਇਆ ਨਾ ਕਰੋ। ਘਬਰਾ ਕੇ ਕਿਸੇ ਵੀ ਗਲਤ ਰਸਤੇ ਤੇ ਨਾ ਚੱਲ ਪਿਆ ਕਰੋ। ਉਸ ਸਮੇਂ ਉਸ ਵਾਹਿਗੁਰੂ ਨੂੰ ਯਾਦ ਕਰਿਆ ਕਰੋ, ਉਹਦੇ ਘਰ ਜਾ ਕੇ ਅਰਦਾਸ ਬੇਨਤੀ ਲਾਇਆ ਕਰੋ ਤੇ ਵਾਹਿਗੁਰੂ ਦਾ ਨਾਮ ਸਿਮਰਨ ਕਰਿਆ ਕਰੋ, ਤਾਂ ਜੋ ਸਾਧ ਸੰਗਤ ਜੀ ਉਹ ਪਰਮਾਤਮਾ ਆਪਣੀ ਬਾਂਹ ਫੜੇ ਤੇ ਆਪਣੇ ਸਾਰੇ ਅਟਕੇ ਹੋਏ ਰੁਕੇ ਹੋਏ ਕਾਰਜ ਚੱਲ ਪੈਣ। ਸਾਧ ਸੰਗਤ ਜੀ, ਅੱਜ ਜੋ ਹੱਡ ਬੀਤੀ ਤੁਹਾਨੂੰ ਅਸੀਂ ਸੁਣਾਉਣ ਜਾ ਰਹੇ ਹਾਂ, ਇੱਕ ਲੁਧਿਆਣੇ ਕੋਲ ਦੇ ਪਰਿਵਾਰ ਦੀ ਹੈ। ਸਾਧ ਸੰਗਤ ਜੀ, ਉਹ ਵੀਰ ਜੀ ਸਾਨੂੰ ਦੱਸਦੇ ਸਨ। ਉਹਨਾਂ ਨੇ ਦੱਸਿਆ ਕਿ ਮੇਰੇ ਫਾਦਰ ਸਾਹਿਬ ਜੀ ਦੁਬਈ ਵਿੱਚ ਗਏ ਹੋਏ ਸਨ ਤੇ ਸਾਡੇ ਘਰ ਦੇ ਵਿੱਚ ਇੱਕ ਮੈਂ ਤੇ ਇੱਕ ਮੇਰੇ ਮਾਤਾ ਜੀ ਤੇ ਇੱਕ ਮੇਰੀ ਛੋਟੀ ਭੈਣ ਰਹਿੰਦੇ ਸੀ। ਸਾਧ ਸੰਗਤ ਜੀ, ਉਹਨਾਂ ਨੇ ਦੱਸਿਆ ਕਿ ਮੇਰੇ ਛੋਟੇ ਹੁੰਦੇ ਤੋਂ ਹੀ ਮੇਰੇ ਫਾਦਰ ਸਾਹਿਬ ਦੁਬਈ ਚਲੇ ਗਏ ਸਨ ਕਮਾਈ ਕਰਨ ਲਈ। ਤਾਂ ਉਹ ਕਹਿੰਦੇ ਕਿ ਮੇਰਾ ਬਚਪਨ ਤੋਂ ਹੀ ਸੁਪਨਾ ਸੀ ਕਿ ਮੈਂ ਵੱਡਾ ਹੋ ਕੇ ਆਪਣੇ ਪਿਤਾ ਜੀ ਵੱਲੋਂ ਕਮਾਏ ਗਏ ਪੈਸੇ ਨੂੰ ਕਿਸੇ ਇਸ ਟਿਕਾਣੇ ਤੇ ਲਾਵਾਂ ਕਿ ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਜੋ ਇੰਨੀ ਕਮਾਈ ਕੀਤੀ ਏ, ਉਹ ਵਾਪਸ ਆ ਕੇ ਇੱਥੇ ਆਰਾਮ ਨਾਲ ਸਰਦਾਰੀ ਨਾਲ ਰਹਿ ਕੇ ਰੋਟੀ ਖਾ ਸਕਣ। ਸੋ ਸਾਧ ਸੰਗਤ ਜੀ, ਉਹ ਵੀਰ ਜੀ ਕਹਿੰਦੇ ਕਿ ਅਸੀਂ ਗੁਰੂ ਉਸ ਪਰਮਾਤਮਾ ਨੂੰ ਬਹੁਤ ਮੰਨਦੇ ਸਾਂ, ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਧੰਨ ਧੰਨ ਗੁਰੂ ਰਾਮਦਾਸ ਜੀ ਦੇ ਦਰ ਤੇ ਮਹੀਨੇ ਵਿੱਚ ਇੱਕ ਵਾਰ ਜ਼ਰੂਰ ਮੱਥਾ ਟੇਕਣ ਜਾਂਦੇ ਹੁੰਦੇ ਸੀ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਸਾਡੇ ਤੇ ਪਰਮਾਤਮਾ ਦੀ ਕਿਰਪਾ ਸੀ, ਸਾਡਾ ਕਾਰੋਬਾਰ ਵੀ ਬਹੁਤ ਵਧੀਆ ਚੱਲ ਰਿਹਾ ਸੀ। ਕਹਿੰਦੇ ਜਦੋਂ ਮੈਂ ਵੱਡਾ ਹੋਇਆ ਤਾਂ ਮੈਂ ਗ੍ਰੈਜੂਏਸ਼ਨ ਕਰਕੇ ਮੈਂ ਸੋਚਿਆ ਕਿ ਕਿਉਂ ਨਾ ਜੋ ਪੈਸੇ ਫਾਦਰ ਸਾਹਿਬ ਨੇ ਭੇਜੇ ਨੇ, ਮੈਂ ਇਹਦਾ ਪੈਲੀ ਜ਼ਮੀਨ ਵੀ ਖਰੀਦੀ ਤੇ ਨਾਲ ਕੋਈ ਇਹੋ ਜਿਹਾ ਕਾਰੋਬਾਰ ਸ਼ੁਰੂ ਕਰੀਏ ਜੋ ਮੰਥਲੀ ਰਿਟਰਨ ਦੇਵੇ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਮੈਂ ਸੋਚਿਆ ਕਿ ਇੱਕ ਤਾਂ ਪੈਲਸ ਜ਼ਰੂਰ ਬਣਾਇਆ ਜਾਵੇ, ਕਿਉਂਕਿ ਸਾਡੇ ਏਰੀਏ ਦੇ ਵਿੱਚ ਇੱਕ ਵਧੀਆ ਪੈਲਸ ਦੀ ਬਹੁਤ ਕਮੀ ਸੀ। ਇੱਕ ਸਾਧ ਸੰਗਤ ਜੀ, ਉਹ ਕਹਿੰਦੇ ਕਿ ਸਾਡੇ ਏਰੀਏ ਵਿੱਚ ਕੋਈ ਚੰਗਾ ਰੈਸਟੋਰੈਂਟ ਨਹੀਂ ਸੀ ਕਿ ਜਿੱਥੇ ਜਾ ਕੇ ਲੋਕ ਬੈਠ ਸਕਣ ਜਾਂ ਸਟੂਡੈਂਟ ਬੈਠ ਸਕਣ, ਜਿਹੜਾ ਆਪਾਂ ਬੈਠ ਕੇ ਚਾਹ ਪਾਣੀ ਪੀ ਸਕੀਏ ਫੈਮਿਲੀ ਨਾਲ। ਸੋ ਸਾਧ ਸੰਗਤ ਜੀ, ਉਹ ਕਹਿੰਦੇ ਕਿ ਮੈਂ ਦੋਨਾਂ ਦਾ ਹੀ ਕਾਰੋਬਾਰ ਸ਼ੁਰੂ ਕਰਨ ਲਈ ਆਪਣੇ ਘਰ ਵਿੱਚ ਆਪਣੇ ਮਾਤਾ ਪਿਤਾ ਨਾਲ ਸਲਾਹ ਕੀਤੀ ਤੇ ਉਹਨਾਂ ਨੇ ਮੈਨੂੰ ਆਪਣਾ ਆਸ਼ੀਰਵਾਦ ਦਿੱਤਾ ਤੇ ਕਿਹਾ ਵੀ ਕੋਈ ਗੱਲ ਨਹੀਂ, ਮੈਂ ਤੂੰ ਇਹ ਆਪਦਾ ਕੰਮਕਾਰ ਤੁਸੀਂ ਸ਼ੁਰੂ ਕਰ ਲਵੋ। ਤੇ ਮੇਰੇ ਪਿਤਾ ਜੀ ਨੇ ਕਿਹਾ ਕਿ ਜੇਕਰ ਪੈਸਿਆਂ ਦੀ ਹੋਰ ਲੋੜ ਹੋਈ ਤਾਂ ਮੈਂ ਹੋਰ ਪਾ ਦੇਵਾਂਗਾ, ਤੁਸੀਂ ਆਪਣਾ ਧਿਆਨ ਦੇ ਕੇ ਆਪਣੇ ਕਾਰੋਬਾਰ ਨੂੰ ਚਲਾਓ, ਫਿਰ ਮੈਂ ਵੀ ਇੱਧਰ ਆ ਜਾਵਾਂਗਾ ਤੇ ਆਪਾਂ ਸਾਰਾ ਪਰਿਵਾਰ ਇਕੱਠਾ ਰਵਾਂਗੇ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਮੈਂ ਪਹਿਲਾਂ ਪੈਲਸ ਦਾ ਕੰਮ ਸ਼ੁਰੂ ਕਰਨ ਬਾਰੇ ਸੋਚਿਆ ਤੇ ਨਾਲ ਹੀ ਨਾਲ ਮੈਂ ਸੋਚਿਆ ਕਿ ਰੈਸਟੋਰੈਂਟ ਦੇ ਲਈ ਕੋਈ ਦੁਕਾਨ ਵੀ ਸ਼ਹਿਰ ਵਿੱਚ ਵੇਖ ਲਵਾਂ। ਜਦੋਂ ਉਹ ਕਹਿੰਦੇ ਕਿ ਮੈਂ ਪੈਲਸ ਦੇ ਲਈ ਕੰਮ ਸ਼ੁਰੂ ਕੀਤਾ ਨਾ, ਉੱਥੇ ਜੋ ਵੀ ਮੈਂ ਮਿਸਤਰੀ ਬੁਲਾਏ ਸੀ, ਉਹਨਾਂ ਨੇ ਪਹਿਲਾਂ ਸਭ ਤੋਂ ਮੈਨੂੰ ਕਿਹਾ ਕਿ ਇੱਥੇ ਪਾਣੀ ਦਾ ਇੰਤਜ਼ਾਮ ਕਰਨਾ ਪਵੇਗਾ। ਸਾਧ ਸੰਗਤ ਜੀ, ਉਹ ਵੀਰ ਜੀ ਕਹਿੰਦੇ ਕਿ ਜਿਸ ਦਿਨ ਅਸੀਂ ਉਸ ਉੱਥੇ ਬੋਰ ਕਰਾਉਣ ਬਾਰੇ ਸੋਚਿਆ, ਉਸ ਦਿਨ ਮੈਂ ਬਾਬਾ ਜੀ ਨੂੰ ਸੱਦ ਕੇ ਅਰਦਾਸ ਬੇਨਤੀ ਕਰਵਾਈ ਕਿ ਸਾਡੇ ਕਾਰੋਬਾਰ ਵਿੱਚ ਬਰਕਤਾਂ ਪੈਣ ਤੇ ਆ ਰਹੀਆਂ ਦਿੱਕਤਾਂ ਦੂਰ ਹੋਣ। ਪਰ ਸਾਧ ਸੰਗਤ ਜੀ, ਉਹ ਕਹਿੰਦੇ ਕਿ ਪਤਾ ਨਹੀਂ ਕੀ ਗੱਲ ਸੀ ਕਿ ਸ਼ਾਇਦ ਅਸੀਂ ਸਾਰਿਆਂ ਰਿਸ਼ਤੇਦਾਰਾਂ ਵਿੱਚ ਤੇ ਪਿੰਡ ਵਿੱਚ ਰੌਲਾ ਪਾ ਦਿੱਤਾ ਸੀ, ਇਸ ਕਰਕੇ ਸਾਡੇ ਕੰਮ ਸੀ ਜੋ ਸ਼ੁਰੂ ਕਰਨ ਜਾ ਰਹੇ ਸਾਂ ਉਹਦੇ ਵਿੱਚ ਬਹੁਤ ਵਿਘਨ ਆ ਰਹੇ ਸੀ। ਸਾਧ ਸੰਗਤ ਜੀ, ਜਦੋਂ ਵੀ ਆਪਾਂ ਕੋਈ ਕਾਰਜ ਕਰਨਾ ਹੋਵੇ, ਉਸ ਪਰਮਾਤਮਾ ਦਾ ਆਸਰਾ ਓਟ ਲੈ ਕੇ ਕਰ ਲਿਆ ਕਰੋ। ਜ਼ਿਆਦਾ ਰੌਲਾ ਪਾਉਣ ਨਾਲ ਜ਼ਿਆਦਾ ਮੂੰਹਾਂ ਦੇ ਵਿੱਚੋਂ ਗੱਲਾਂ ਨਿਕਲ ਜਾਂਦੀਆਂ ਨੇ, ਇਸ ਕਰਕੇ ਕੋਈ ਨਾ ਕੋਈ ਵਿਘਨ ਆ ਜਾਂਦਾ ਏ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਅਸੀਂ ਇੱਕ ਜਗ੍ਹਾ 'ਤੇ ਬੋਰ ਕੀਤਾ ਤੇ ਉਸ ਦਾ ਪਾਣੀ ਬਹੁਤ ਹੀ ਕੌੜਾ ਨਿਕਲਿਆ। ਕਹਿੰਦੇ ਥੋੜ੍ਹਾ ਨਿਕਲ ਕੇ ਉਹ ਬੰਦ ਹੋ ਗਿਆ। ਸੋ ਸਾਧ ਸੰਗਤ ਜੀ, ਉਹ ਕਹਿੰਦੇ ਕਿ ਦੋ ਤਿੰਨ ਜਗ੍ਹਾ 'ਤੇ ਅਸੀਂ ਹੋਰ ਵੀ ਬੋਰ ਕੀਤਾ, ਕਿਉਂਕਿ ਪਾਣੀ ਬਿਨਾਂ ਤਾਂ ਮਿਸਤਰੀ ਨਹੀਂ ਸੀ ਲੱਗ ਸਕਦਾ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਜਿੱਥੇ ਹੀ ਅਸੀਂ ਬੋਰ ਕਰੀਏ ਉੱਥੇ ਹੀ ਪਾਣੀ ਘੱਟ ਨਿਕਲੇ ਜਾਂ ਨਿਕਲੇ ਹੀ ਨਾ ਜਾਂ ਕੋਈ ਸ ਵਧੀਆ ਨਾ ਨਿਕਲੇ। ਫਿਰ ਸਾਧ ਸੰਗਤ ਜੀ, ਉਹ ਵੀਰ ਜੀ ਕਹਿੰਦੇ ਕਿ ਮੈਂ ਬਹੁਤ ਪਰੇਸ਼ਾਨ ਹੋਇਆ। ਮੈਂ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸ ਬੇਨਤੀ ਕੀਤੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੁਸੀਂ ਸ਼ੁਰੂ ਤੋਂ ਸਾਡੇ ਕਾ ਸਾਰੇ ਕਾਰਜ ਸਵਾਰੇ ਹਨ ਤੇ ਸਾਡੇ ਇਸ ਕਾਰੋਬਾਰ ਵਿੱਚ ਇੰਨੀਆਂ ਦਿੱਕਤਾਂ ਕਿਉਂ ਆ ਰਹੀਆਂ ਹਨ? ਤੁਸੀਂ ਇਸ ਦਾ ਵੀ ਹੱਲ ਕਰੋ, ਤੁਸੀਂ ਸਾਡੀ ਅਰਦਾਸ ਬੇਨਤੀ ਸੁਣੋ। ਤੇ ਇਸੇ ਹੀ ਜਗ੍ਹਾ 'ਤੇ, ਕਿਉਂਕਿ ਉਹ ਟਿਕਾਣਾ ਬਹੁਤ ਵਧੀਆ ਸੀ, ਮੈਂ ਪੈਲਸ ਬਣਾਉਣਾ ਚਾਹੁੰਦਾ ਤੇ ਜੋ ਵੀ ਰੁਕਾਵਟਾਂ ਨੇ ਉਹ ਤੁਸੀਂ ਦੂਰ ਕਰਨੀਆਂ ਹਨ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਫਿਰ ਅਸੀਂ ਇੱਕ ਦਿਨ ਹੋਰ ਜਗ੍ਹਾ 'ਤੇ ਬੋਰ ਕਰਨ ਦੇ ਬਾਰੇ ਸੋਚ ਰਹੇ ਸੀ। ਉਹ ਬੋਰ ਦੀ ਜਗ੍ਹਾ ਨਾਲ ਦੇ ਗੁਆਂਢੀਆਂ ਦੀ ਜ਼ਮੀਨ ਦੇ ਨਾਲ ਸੀ ਤੇ ਉਹਨਾਂ ਦਾ ਦੂਜੇ ਪਾਸੇ ਬੋਰ ਸੀ ਜੋ ਕਿ ਵਧੀਆ ਪਾਣੀ ਕੱਢ ਰਿਹਾ ਸੀ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਮੈਨੂੰ ਮਿਸਤਰੀ ਨੇ ਕਿਹਾ ਕਿ ਵੀ ਭਾਈ ਸਾਹਿਬ, ਆਪਾਂ ਇੱਥੇ ਬੋਰ ਕਰਕੇ ਵੇਖ ਲਈਏ, ਕਿਉਂਕਿ ਇੰਨੀ ਜਗ੍ਹਾ 'ਤੇ ਕਰ ਲਿਆ ਹੈ, ਪਾਣੀ ਨਹੀਂ ਵਧੀਆ ਨਿਕਲਿਆ, ਇਸ ਜਗ੍ਹਾ 'ਤੇ ਸ਼ਾਇਦ ਹੋ ਸਕਦਾ ਵਧੀਆ ਨਿਕਲੇ, ਕਿਉਂਕਿ ਉਹਨਾਂ ਦੀ ਜ਼ਮੀਨ ਨਾਲ ਲੱਗਦੀ ਏ ਤੇ ਇੱਥੇ ਖਾਲ ਵੀ ਏ ਤੇ ਇੱਥੇ ਪਾਣੀ ਦੀ ਸਪਲਾਈ ਵੀ ਵਧੀਆ ਆਵੇਗੀ।
ਸੋ ਸਾਧ ਸੰਗਤ ਜੀ, ਉਹ ਵੀਰ ਜੀ ਕਹਿੰਦੇ ਕਿ ਜਦੋਂ ਅਸੀਂ ਬੋਰ ਦਾ ਕੰਮ ਸ਼ੁਰੂ ਕਰਨਾ ਸੀ, ਉਸ ਦਿਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇਖੋ, ਦੋ ਨਿਹੰਗ ਸਿੰਘ ਫੌਜਾਂ ਸੜਕ ਤੋਂ ਲੰਘ ਰਹੀਆਂ ਸਨ ਤੇ ਉਹਨਾਂ ਨੇ ਕਿਤੇ ਅੱਗੇ ਜਾਣਾ ਸੀ। ਉਹਨਾਂ ਨੇ ਰੁਕ ਕੇ ਸਾਡੇ ਤੋਂ ਅੱਗੇ ਰਸਤਾ ਪੁੱਛਿਆ। ਜਦੋਂ ਉਹਨਾਂ ਨੇ ਰਸਤਾ ਪੁੱਛਿਆ ਤਾਂ ਮੈਂ ਉਹ ਵੀਰ ਜੀ ਕਹਿੰਦੇ ਕਿ ਮੈਨੂੰ ਮਿਸਤਰੀ ਕਹਿੰਦਾ ਕਿ ਆਪਾਂ ਕਿਉਂ ਨਾ ਨਿਹੰਗ ਸਿੰਘਾਂ ਕੋਲੋਂ ਅਰਦਾਸ ਬੇਨਤੀ ਕਰਾਈਏ, ਕਿਉਂਕਿ ਇਹ ਪਰਮਾਤਮਾ ਨੇ, ਉਸ ਵਾਹਿਗੁਰੂ ਨੇ ਇਹਨਾਂ ਨੂੰ ਭੇਜਿਆ ਏ ਤੇ ਇਹਨਾਂ ਵੱਲੋਂ ਕੀਤੀ ਹੋਈ ਅਰਦਾਸ ਬੇਨਤੀ ਕਦੇ ਖਾਲੀ ਨਹੀਂ ਜਾਂਦੀ। ਕਹਿੰਦੇ ਕਿ ਅਸੀਂ ਜੋ ਨਿਹੰਗ ਸਿੰਘ ਆਏ ਸਨ, ਉਹਨਾਂ ਨੂੰ ਚਾਹ ਪਾਣੀ ਵੀ ਪੁੱਛਿਆ ਤੇ ਉਹਨਾਂ ਨੂੰ ਪਾਣੀ ਪਿਆ ਕੇ ਚਾਹ ਪਿਆਈ। ਫਿਰ ਉਹਨਾਂ ਦੇ ਅੱਗੇ ਇੱਕ ਬੇਨਤੀ ਲਾਈ ਕਿ ਅਸੀਂ ਸਵੇਰੇ ਬੋਰ ਦੇ ਲਈ ਖੂਹ ਪੱਟਣਾ ਏ ਤੇ ਤੁਸੀਂ ਸਵੇਰੇ ਸਾਡੇ ਇੱਥੇ ਆ ਕੇ ਅਰਦਾਸ ਬੇਨਤੀ ਲਗਾ ਦਿਓਗੇ ਉਸ ਵਾਹਿਗੁਰੂ ਅੱਗੇ। ਸਾਧ ਸਿੰਘ ਜੀ, ਨਿਹੰਗ ਸਿੰਘ ਗੁਰੂ ਦੀਆਂ ਲਾਡਲੀਆਂ ਫੌਜਾਂ ਹੁੰਦੀਆਂ ਹਨ, ਉਹ ਕਿਸੇ ਨੂੰ ਨਾਂਹ ਨਹੀਂ ਕਰਦੇ। ਉਹਨਾਂ ਕਿਹਾ, ਕਿਹੜੀ ਗੱਲ ਏ, ਆਪਾਂ ਗੁਰੂ ਨੂੰ ਸਵੇਰੇ ਵਾਹਿਗੁਰੂ ਅੱਗੇ ਆ ਕੇ ਜ਼ਰੂਰ ਅਰਦਾਸਾਂ ਬੇਨਤੀਆਂ ਕਰਾਂਗੇ, ਇਹ ਹੋ ਹੀ ਨਹੀਂ ਸਕਦਾ ਕਿ ਪਾਣੀ ਨਾ ਨਿਕਲੇ। ਸੋ ਸਾਧ ਸੰਗਤ ਜੀ, ਦੂਜੇ ਦਿਨ ਪੰਜ ਨਿਹੰਗ ਸਿੰਘ ਫੌਜਾਂ ਆਈਆਂ, ਉਹਨਾਂ ਨੇ ਉੱਥੇ ਆ ਕੇ ਆਪ ਦੇਗ ਬਣਾਈ ਤੇ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕੀਤੀ। ਤੇ ਸਾਧ ਸੰਗਤ ਜੀ, ਜਿਹੜਾ ਬੋਰ ਉਹ ਵੀਰ ਜੀ ਕਹਿੰਦੇ ਕਿ ਇੱਕ ਮਹੀਨੇ ਤੋਂ ਸਾਨੂੰ ਨਹੀਂ ਸੀ ਪਤਾ ਲੱਗ ਰਿਹਾ ਕਿ ਕਿੱਥੇ ਕਰੀਏ, ਪਾਣੀ ਨਿਕਲੇਗਾ, ਕਿਵੇਂ ਹੋਏਗਾ। ਸਾਧ ਸੰਗਤ ਜੀ, ਉਹ ਕਹਿੰਦੇ ਕਿ ਜਦੋਂ ਅਸੀਂ ਉਸ ਜਗ੍ਹਾ ਤੇ ਬੋਰ ਕੀਤਾ ਤਾਂ ਉੱਥੇ ਪਾਣੀ ਵੀ ਬਹੁਤ ਮਿੱਠਾ ਨਿਕਲਿਆ ਤੇ ਪਾਣੀ ਵੀ ਬਹੁਤ ਨਿਕਲਿਆ। ਸਾਧ ਸੰਗਤ ਜੀ, ਉਹ ਵੀਰ ਜੀ ਕਹਿੰਦੇ ਕਿ ਜਿਹੜੀ ਉਹ ਨਿਹੰਗ ਸਿੰਘ ਫੌਜਾਂ ਸਨ, ਉਹ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਸਦਕਾ ਸਾਡੇ ਜਿਹੜੇ ਬੋਰ ਦੇ ਰੁਕੇ ਹੋਏ ਕੰਮ ਨੂੰ ਚਲਾਉਣ ਵਾਸਤੇ ਆਈਆਂ ਸਨ। ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਦੀ ਇੰਨੀ ਕਿਰਪਾ ਹੁੰਦੀ ਏ ਆਪਣੇ ਬੱਚਿਆਂ ਤੇ ਕਿ ਉਹ ਆਪਣੇ ਬੱਚਿਆਂ ਨੂੰ ਔਖੇ ਟਾਈਮ ਦੇ ਵਿੱਚ ਇਕੱਲੇ ਨਹੀਂ ਛੱਡਦੇ, ਉਹ ਕਿਸੇ ਨਾ ਕਿਸੇ ਨੂੰ ਜ਼ਰੀਆ ਬਣਾ ਕੇ ਉਹਨਾਂ ਦੀ ਮਦਦ ਕਰ ਦਿੰਦੇ ਹਨ ਤੇ ਉਹਨਾਂ ਦੇ ਰੁਕੇ ਹੋਏ ਕੰਮ ਚੱਲ ਪੈਂਦੇ ਹਨ। ਸਾਧ ਸੰਗਤ ਜੀ, ਦੂਜੀ ਗੱਲ, ਜਦੋਂ ਪੰਜ ਨਿਹੰਗ ਸਿੰਘ ਫੌਜਾਂ ਬੇਨਤੀ ਕਰਦੀਆਂ ਹਨ, ਉਹਨਾਂ ਦੇ ਵਿੱਚ ਸ਼ਹੀਦ ਸਿੰਘਾਂ ਦਾ ਪਹਿਰਾ ਆ ਜਾਂਦਾ ਹੈ ਤੇ ਉਥੋਂ ਸਾਰੀਆਂ ਦੂਰ ਬਲਾਵਾਂ ਦੂਰ ਹੋ ਜਾਂਦੀਆਂ ਹਨ। ਸਾਧ ਸੰਗਤ ਜੀ, ਪੰਜ ਨਿਹੰਗ ਸਿੰਘ ਫੌਜਾਂ ਗੁਰੂ ਦੀਆਂ ਲਾਡਲੀਆਂ ਫੌਜਾਂ ਹੁੰਦੀਆਂ ਹਨ ਤੇ ਸ਼ਹੀਦ ਸਿੰਘਾਂ ਦੇ ਪਹਿਰੇ ਹੁੰਦੇ ਹਨ। ਉਸ ਅਰਦਾਸ ਬੇਨਤੀ ਵਿੱਚ ਸ਼ਹੀਦ ਸਿੰਘ ਖੁਦ ਮੌਜੂਦ ਹੁੰਦੇ ਹਨ ਤੇ ਸਾਰੀਆਂ ਬੁਰੀਆਂ ਬਲਾਵਾਂ ਤੇ ਗਲਤ ਸ਼ਕਤੀਆਂ ਉੱਥੋਂ ਨਸ਼ਟ ਹੋ ਜਾਂਦੀਆਂ ਹਨ ਤੇ ਉੱਥੋਂ ਦੇ ਸਾਰੇ ਕੰਮ ਚੱਲ ਪੈਂਦੇ ਹਨ। ਸਾਧ ਸੰਗਤ ਜੀ, ਫਿਰ ਹੁਣ ਉਹ ਵੀਰ ਜੀ ਉੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸ਼ੁਕਰਾਨੇ ਕਰਨ ਆਏ ਸਨ ਤੇ ਉਹਨਾਂ ਨੇ ਦੱਸਿਆ ਕਿ ਇਸ ਟਾਈਮ ਸਾਡਾ ਇੱਕ ਰੈਸਟੋਰੈਂਟ ਤੇ ਇੱਕ ਪੈਲਸ ਦਾ ਵਧੀਆ ਕਾਰੋਬਾਰ ਚੱਲ ਰਿਹਾ ਹੈ ਤੇ ਹੁਣ ਅਸੀਂ ਇਸ ਕਾਰੋਬਾਰ ਤੋਂ ਇਲਾਵਾ ਇੱਕ ਆਪਣੇ ਸ਼ਹਿਰ ਦੇ ਵਿੱਚ ਵੱਡਾ ਡੇਅਰੀ ਫਾਰਮ ਖੋਲ੍ਹਣ ਜਾ ਰਹੇ ਹਾਂ ਤੇ ਇੱਕ ਫੈਕਟਰੀ ਵੀ ਖੋਲ੍ਹਣ ਜਾ ਰਹੇ ਹਾਂ, ਤਾਂ ਜੋ ਸਾਡੇ ਕਾਰੋਬਾਰ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਬਹੁਤ ਬਰਕਤਾਂ ਪਾਈਆਂ ਹਨ ਤੇ ਅੱਗੇ ਵਾਸਤੇ ਵੀ ਪਾਉਣਗੇ। ਅਸੀਂ ਇਸ ਬਾਬਾ ਜੀ ਦੇ ਦਰ ਤੋਂ ਬਹੁਤ ਖੁਸ਼ੀਆਂ ਨਾਲ ਝੋਲੀਆਂ ਭਰੀਆਂ ਹਨ, ਬਹੁਤ ਦਾਤਾਂ ਮਿਲੀਆਂ ਹਨ ਸਾਨੂੰ। ਸਾਧ ਸੰਗਤ ਜੀ, ਇਸ ਤਰ੍ਹਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪਣੀਆਂ ਖੁਸ਼ੀਆਂ ਨਾਲ ਝੋਲੀਆਂ ਭਰਦੇ ਨੇ, ਜਦੋਂ ਸੱਚੇ ਮਨੋਂ ਆਪਾਂ ਉਹਨਾਂ ਨੂੰ ਯਾਦ ਕਰੀਏ ਤੇ ਅਰਦਾਸ ਬੇਨਤੀ ਲਾਈਏ। ਸਾਧ ਸੰਗਤ ਜੀ, ਇਹ ਸਨ ਕੁਝ ਬੇਨਤੀਆਂ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਿਓ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।